Gurpatwant Singh Pannun ਦੀ ਧਮਕੀ ਤੇ ਆਮ ਆਦਮੀ ਪਾਰਟੀ ਵਿਧਾਇਕ ਕੁਲਵੰਤ ਸਿੱਧੂ ਨੇ ਕਿਹਾ ਹੈ ਕਿ ਧਮਕੀ ਬਾਰੇ ਮੈਨੂੰ ਮੀਡੀਆ ਤੋਂ ਪਤਾ ਲੱਗਿਆ ਹੈ, ਮੈਨੂੰ ਕੋਈ ਵੀ ਡਰ ਨਹੀਂ ਹੈ, ਮੇਰੀ ਰੱਖਿਆ ਬਾਬਾ ਦੀਪ ਸਿੰਘ ਜੀ ਕਰਦੇ ਨੇ। ਦਰਅਸਲ ਪਿਛਲੇ ਦਿਨੀ ਕੁਲਵੰਤ ਸਿੰਘ ਰਾਈਫਲ ਲੈ ਕੇ ਡਾਕਟਰ ਭੀਮ ਰਾਵ ਅੰਬੇਡਕਰ ਦੇ ਬੁੱਤ ਦੀ ਰਾਖੀ ਕਰਦੇ ਹੋਏ ਦਿਖੇ ਸਨ ਤੇ ਆ ਵੀ ਗੱਲ ਨਿਕਲ ਕੇ ਸਾਹਮਣੇ ਆਈ ਸੀ ਕਿ ਗੁਰਪਤਵੰਤ ਸਿੰਘ ਪੰਨੂ ਨੇ ਵਿਧਾਇਕ ਜੋ ਨੇ ਆਮ ਆਦਮੀ ਪਾਰਟੀ ਦੇ ਕੁਲਦੀਪ ਸਿੱਧੂ, ਉਹਨਾਂ ਨੂੰ ਧਮਕੀ ਦਿੱਤੀ ਸੀ। ਤੇ ਹੁਣ ਕੁਲਵੰਤ ਸਿੱਧੂ ਨੇ ਕਿਹਾ ਹੈ ਕਿ ਧਮਕੀ ਬਾਰੇ ਮੈਨੂੰ ਮੀਡੀਆ ਤੋਂ ਪਤਾ ਲੱਗਿਆ, ਮੈਨੂੰ ਕੋਈ ਵੀ ਡਰ ਨਹੀਂ ਹੈ, ਮੇਰੀ ਰੱਖਿਆ ਬਾਬਾ ਦੀਪ ਸਿੰਘ ਜੀ ਕਰਦੇ ਨੇ। ਪਿਛਲੇ ਦਿਨੀ ਕੁਲਵੰਤ ਸਿੰਘ ਸਿੱਧੂ ਰਾਈਫਲ ਲੈ ਕੇ ਪਹੁੰਚੇ ਸੀ ਬਾਬਾ ਸਾਹਿਬ ਭੀਮ ਰਾਵ ਅੰਬੇਡਕਰ ਦੇ ਬੁੱਤ ਦੀ ਰਾਖੀ ਕਰਨ ਦੇ ਲਈ।
ਡਾਕਟਰ BR Ambedkar ਜੀ ਦੀ ਪ੍ਰਤਿਮਾ ਤੇ ਬੰਦੂਕ ਲੈ ਕੇ ਰਾਖੀ ਕਰਨ ਦੇ ਮਾਮਲੇ 'ਚ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੂੰ ਇੱਕ ਧਮਕੀ ਮਿਲੀ ਹੈ ਔਰ ਉਸ ਧਮਕੀ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਇੱਕ ਆਡੀਓ ਕਾਲ ਜ਼ਰੀਏ ਜਿਹੜੀ ਹੈ ਧਮਕੀ ਦਿੱਤੀ ਗਈ ਹੈ ਔਰ ਇਸੇ ਮੁੱਦੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ। ਸਿੱਧੂ ਸਾਹਿਬ, ਇੱਕ ਧਮਕੀ ਦਾ ਜ਼ਿਕਰ ਆ ਰਿਹਾ ਹੈ ਕਿ ਤੁਸੀਂ ਇੱਕ ਬੰਦੂਕ ਦੇ ਨਾਲ ਰਾਖੀ ਕਰਦੇ ਹੋ BR Ambedkar ਜੀ ਦੀ ਮੂਰਤੀ ਦੇ ਕੋਲ, ਉਸ ਤੋਂ ਬਾਅਦ ਤੁਹਾਨੂੰ ਧਮਕੀ ਮਿਲਦੀ ਹੈ, ਕੀ ਪੂਰਾ ਮਾਮਲਾ ਕੀ ਹੈ?
ਦੇਖੋ, ਮੈਂ ਅੱਜ BCM school ਦੇ ਜਿਹੜੇ ਨੇ ਫੀਸਾਂ ਨੂੰ ਲੈ ਕੇ ਮਾਪਿਆਂ ਦਾ ਮੈਨੇਜਮੈਂਟ ਨਾਲ ਰੇੜਕਾ ਸੀ, ਤਾਂ ਉੱਥੇ ਗਿਆ ਤਾਂ ਮੈਨੂੰ ਮੀਡੀਆ ਵਾਲੇ ਭਰਾਵਾਂ ਤੋਂ ਪਤਾ ਲੱਗਿਆ ਕਿ ਜਿਹੜੀ ਹੈ ਤੁਹਾਨੂੰ ਕੋਈ ਧਮਕੀ ਆਈ ਹੈ। ਤਾਂ ਮੈਂ ਉਹਨਾਂ ਨੂੰ ਕਿਹਾ ਵੀ ਨਾ ਮੈਨੂੰ ਕਿਸੇ ਨੇ ਫੋਨ 'ਤੇ ਧਮਕੀ ਦਿੱਤੀ ਹੈ, ਨਾ ਮੈਨੂੰ ਮੇਰੇ ਕੋਈ ਲਿਖਤੀ ਧਮਕੀ ਆਈ ਹੈ। ਇਹ ਕੀ ਧਮਕੀ ਹੈ, ਕੀ ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ। ਮੀਡੀਆ ਦੇ ਵਿੱਚ ਹਾਈਲਾਈਟ ਤੋਂ ਹੋਣ ਤੋਂ ਬਾਅਦ DGP ਸਾਹਿਬ ਨਾਲ ਵੀ ਗੱਲ ਹੋਈ ਹੈ, CP ਸਾਹਿਬ ਨਾਲ ਵੀ ਹੋਈ ਹੈ, ਸੰਬੰਧਿਤ ਅਫਸਰ ਸਾਹਿਬਾਨਾਂ ਨਾਲ ਵੀ ਫੋਨ ਕਰਕੇ ਮੈਨੂੰ ਮਿਲੇ ਨੇ ਆ ਕੇ, ਤੇ ਮੈਂ ਉਹਨਾਂ ਨੇ ਕਿਹਾ ਵੀ ਦੱਸੋ ਤੁਹਾਡੀ ਸੁਰੱਖਿਆ ਦਾ ਕੀ ਪ੍ਰਬੰਧ ਕਰੀਏ। ਤੇ ਮੈਂ ਉਹ ਮੀਡੀਆ ਨੂੰ ਪੁੱਛਿਆ ਵੀ ਉਸ ਧਮਕੀ ਦੇ ਵਿੱਚ ਕੀ ਕਿਹਾ, ਤਾਂ ਜਿਹਦੇ ਵਿੱਚ ਉਹ ਕਹਿੰਦੇ ਸੁਣੇ ਨੇ, ਮੈਨੂੰ ਕੋਈ ਮੈਂ ਆਡੀਓ ਨਹੀਂ ਸੁਣੀ ਕੋਈ, ਜਿਹਦੇ 'ਚ ਉਹਨੇ ਦੱਸਿਆ ਮੀਡੀਆ ਵਾਲੇ ਨੇ ਵੀ ਉਹ ਕਹਿ ਰਹੇ ਨੇ ਵੀ ਤੂੰ ਬੰਦੂਕ ਲੈ ਕੇ ਰੱਖਿਆ ਕਰੀ ਹੈ ਅੰਬੇਦਕਰ ਜੀ ਦੀ ਪ੍ਰਤਿਮਾ ਦੀ, ਤੇ ਤੇਰੀ ਸੁਰੱਖਿਆ ਕੌਣ ਕਰੂ? ਤਾਂ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਮੇਰੀ ਸੁਰੱਖਿਆ ਬਾਬਾ ਦੀਪ ਸਿੰਘ ਮਹਾਰਾਜ 24 ਘੰਟੇ ਕਰਦੇ ਨੇ। ਨਾ ਮੈਂ ਕਦੇ ਕਿਸੇ ਤੋਂ ਡਰਿਆ ਤੇ ਨਾ ਮੈਨੂੰ ਕੋਈ ਡਰਾ ਸਕਦਾ। ਬਾਬਾ ਜੀ ਦੇ ਵਿੱਚ ਪੂਰਨ ਭਰੋਸਾ, ਆਪਣੇ ਮੁੱਖ ਮੰਤਰੀ 'ਚ ਪੂਰਨ ਭਰੋਸਾ, ਕਿਉਂਕਿ ਅਸੀਂ ਤਾਂ ਨੇਕੀ ਲਈ ਤੁਰੇ ਫਿਰਦੇ ਹਾਂ, ਨੇਕੀ ਲਈ ਕੰਮ ਕਰਦੇ ਹਾਂ।